ਤੇ ਅਸੀਂ ਇਹਨਾਂ ਨੂੰ ਬਾਹਰ ਪਿਕਨਿਕ ਵਗੈਰਾ ਤੇ ਲਿਜਾਣਾ ਚਾਹੁੰਦੇ ਹਾਂ। ਉਹਦੇ ਲਈ ਅਸੀਂ ਮਤਲਬ ਜ਼ਿਆਦਾ ਬੰਦੇ ਹੈਂਡਲ ਨਹੀਂ ਕਰ ਸਕਦੇ, ਇਸ ਲਈ 100 ਕੁ ਬੰਦਾ ਰੱਖਣਾ ਚਾਹੁੰਦੇ ਹਾਂ ਕਿਉਂਕਿ
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਦੇ ਲਿਵਿੰਗਸਟਨ ਕਮਿਊਨਿਟੀ ਹਾਲ ਵਿਖੇ, ਜਿੱਥੇ ਨਾਰਥ ਕੈਲਗਰੀ ਸੀਨੀਅਰ ਸੁਸਾਇਟੀ ਵੱਲੋਂ ਆਪਣੀ ਇਹ ਚੌਥੀ ਮੀਟਿੰਗ ਕੀਤੀ ਗਈ। ਆਪਣੀ ਸਥਾਪਨਾ ਤੋਂ ਬਾਅਦ ਇਸ ਸੁਸਾਇਟੀ ਦੀ ਇਹ ਚੌਥੀ ਮੀਟਿੰਗ ਹੈ। ਮੀਟਿੰਗ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ ਤੇ ਉੱਥੇ ਸਾਹਿਤਕ ਪ੍ਰੇਮੀਆਂ ਵੱਲੋਂ ਵੀ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਇਹ ਮੀਟਿੰਗ ਨਵੇਂ ਸਮਾਜ ਨੂੰ, ਨਵੇਂ ਸਾਲ ਨੂੰ ਸਮਰਪਿਤ ਰਹੀ। ਇਹਦੇ ਵਿੱਚ ਕ੍ਰਿਸਮਸ ਡੇ ਵੀ ਮਨਾਇਆ ਗਿਆ ਤੇ ਵਿਸ਼ੇਸ਼ ਤੌਰ ਤੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਤਨ ਤਾਰਨ ਗੁਰੂ ਨਾਨਕ ਆਇਆ। ਨਾਨਕ ਪੜਤ ਸਕੂਲ ਖੁਲਾਇਆ, ਪਾਂਧੇ ਨਾਲ ਸਮਾਜ ਰਚਾਇਆ। ਇੱਕ ਦੀ ਗੱਲ ਹੀ ਕਰਦਾ ਨਾਨਕ, ਇੱਕ ਓੰਕਾਰ ਦਾ ਪਾਠ ਪੜ੍ਹਾਇਆ।
Are here for a reason. ਅਗਰ ਉਸਦਾ ਮਤਲਬ ਸਿਰਫ ਇਤਨਾ ਹੀ ਹੁੰਦਾ ਕਿ I could take care of my own family, would have that same
ਲੋ ਜੀ, ਕੈਲਗਰੀ ਨਾਰਥ ਸੀਨੀਅਰ ਸੁਸਾਇਟੀ ਦੇ ਸਾਰੇ ਮੈਂਬਰਾਂ ਦੇ ਨਾਲ ਤੇ ਐਮਐਲਏ ਸਾਹਿਬ ਦੇ ਨਾਲ ਭੰਗੂ ਸਾਹਿਬ ਦੀ ਫੋਟੋ ਹੈ। ਸੋ ਵੀਡੀਓ ਵੀ ਬਣ ਰਹੀ ਹੈ। Thank you very much, Bhangu Sahib, for coverage ਜੀ।
ਹਾਂਜੀ, ਹਾਂਜੀ, ਵੈਰੀ ਗੁੱਡ।
ਲੋ ਜੀ, ਇੱਧਰ ਦੇਖਿਓ, ਥੋੜ੍ਹੇ ਥੋੜ੍ਹੇ ਨਾਲ ਹੋ ਜਾਓ। ਭੰਗੂ ਸਾਹਿਬ, ਤੁਸੀਂ
ਬਾਦੀਆ ਜੀ।
ਕੱਲੇ ਬੋਰਡ ਦੀ।
ਖੁਸ਼ ਇੰਜ ਹੋ ਰਹੇ ਨੇ ਜਿਵੇਂ ਸਾਲਾ ਬਦਲ ਰਿਹਾ ਹੋਵੇ। ਤਾਲੀਆਂ। ਹੱਸਦੇ ਰਹੋ, ਹਸਾਂਦੇ ਰਹੋ। ਮੈਂ ਇੱਕ ਕਹਿਣਾ ਹੈ, ਪਤਨੀ ਕਹਿੰਦੀ ਪਤੀ ਨੂੰ, ਪਤਨੀਆਂ ਤੋਂ ਬਗੈਰ ਤਾਂ ਚੁਟਕਲਾ ਚੱਲ ਹੀ ਨਹੀਂ ਨਾ ਸਕਦਾ, ਕਿਉਂਕਿ ਪਤਨੀਆਂ ਸਾਰਾ ਸੰਸਾਰ ਕੰਟਰੋਲ ਕਰ ਰਹੀਆਂ ਨੇ, ਸਾਰਾ ਘਰ-ਬਾਰ ਕੰਟਰੋਲ ਕਰ ਰਹੀਆਂ ਨੇ ਤੇ ਮੇਰੇ ਚੁਟਕਲੇ ਵੀ ਉਹੀ ਕੰਟਰੋਲ ਕਰ ਰਹੀਆਂ ਨੇ। ਪਤਨੀ ਕਹਿੰਦੀ ਮੈਂ ਪਿਛਲੇ 3 ਦਿਨਾਂ ਤੋਂ ਤੁਹਾਡੇ ਨਾਲ ਗੱਲ ਨਹੀਂ ਕੀਤੀ। ਪਿਛਲੇ 3 ਦਿਨਾਂ ਤੋਂ, ਪਤੀ ਨੂੰ ਕਹਿੰਦੀ, ਮੈਂ ਕੋਈ ਗੱਲ ਨਹੀਂ ਕੀਤੀ, ਤੁਸੀਂ ਕੁਝ ਕਹਿਣਾ ਚਾਹੋਗੇ ਇਹਦੇ ਬਾਰੇ? ਪਤੀ ਕਹਿੰਦਾ, "Thank you, thank you very much."
ਜਿਹਨਾਂ ਦਾ ਸ਼ਿਵਾਲਿਕ ਟੀਵੀ ਹੈ ਚੰਡੀਗੜ੍ਹ ਤੋਂ ਰਿਲੇ ਕਰਦੇ ਆ, ਉਹਨਾਂ ਦਾ ਬਹੁਤ ਬਹੁਤ thank you ਕਰਦਾ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਰੇ, ਐਕਚੁਅਲੀ, ਟੂ ਬੀ ਓਨੈਸਟ, ਮੈਨੂੰ ਇੰਨਾ ਨਹੀਂ ਸੀ ਪਤਾ, ਪਰ ਸੋਸ਼ਲ ਮੀਡੀਆ ਨੇ ਤੁਹਾਨੂੰ ਇੰਨੀ ਇਨਫੋਰਮੇਸ਼ਨ ਨੂੰ ਐਕਸੈਸ ਦੇ ਦਿੱਤਾ ਆ ਕਿ ਤੁਹਾਨੂੰ ਬਾਰ-ਬਾਰ ਜਦੋਂ ਰਿਪੀਟ ਹੁੰਦਾ ਆ, ਤੁਹਾਡੇ ਉਹ ਦਿਮਾਗ ਦੇ ਵਿੱਚ ਬਹਿ ਜਾਂਦਾ ਆ। So I've learned more. ਅੱਗੇ ਹੁੰਦਾ ਸੀ, ਦਿਨ ਹੁੰਦੇ ਸੀ, ਰੈਫਰੈਂਸ ਹੁੰਦਾ ਸੀ, ਪਰ ਹੁਣ ਉਹ ਦਿਲ ਦੇ ਵਿੱਚ ਕਿੱਦਾਂ ਪਿਆ ਹੈਗਾ, ਕਿਉਂਕਿ ਉਹ ਬਾਰ-ਬਾਰ ਤੁਹਾਨੂੰ ਜਦੋਂ ਦੇਖਦੇ ਆ, ਤੁਸੀਂ ਆਪਣੇ ਆਪ ਨੂੰ ਉਸ ਸ਼ੂਜ਼ ਦੇ ਵਿੱਚ ਪਾਉਂਦੇ ਆ। ਤੁਸੀਂ ਇੱਥੇ ਦਾਦਾ ਦਾਦੀ ਸਾਰੇ ਬੈਠੇ ਹੋ, ਇਮੈਜਿਨ ਕਰੋ ਜੇ ਤੁਹਾਡੇ ਬੱਚਿਆਂ ਨੇ, ਪੋਤੇ ਪੋਤੀਆਂ ਨੇ, ਨਿੱਕਿਆਂ ਨੇ ਜਾਣਾ ਹੋਵੇ, ਪਤਾ ਹੋਵੇ ਉਹਨਾਂ ਨੇ ਵਾਪਸ ਨਹੀਂ ਆਉਣਾ, ਕਿੱਦਾਂ ਦੀ ਫੀਲਿੰਗ ਹੋਊਗੀ? ਮੇਰੇ ਵੱਲੋਂ ਤਾਂ ਤੁਹਾਨੂੰ ਤਾਂ, ਸ਼ਰਮਾ ਅੰਕਲ ਜੀ ਨੂੰ, ਸਾਰੇ ਅੰਕਲ ਜੀ ਨੂੰ ਬਹੁਤ ਬਹੁਤ ਮੁਬਾਰਕ।
ਉਂਝ ਤਾਂ ਜਦੋਂ ਕੈਂਸਰ ਦੇ ਮਰੀਜ਼ ਮੇਰੇ ਕੋਲ ਆਉਂਦੇ ਨੇ, ਸਾਡੇ ਕੋਲ ਦਵਾਈਆਂ ਵੀ ਹੁੰਦੀਆਂ ਨੇ, ਪ੍ਰੋਸੀਜਰ ਹੁੰਦੇ ਨੇ, ਇੰਜੈਕਸ਼ਨਸ ਦੇ ਸਕਦੇ ਆ, ਬਟ ਯੂਜੂਅਲੀ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੁੰਦੀ ਹੈ is usually exercise. Exercise ਕਈ ਸੋਚਦੇ ਨੇ ਵੀ ਸਿੰਪਲ ਆ, ਬਟ ਜਿਹੜੀ ਵੀਕਨੈਸ ਹੋ ਜਾਂਦੀ ਹੈ ਕੈਂਸਰ ਦੇ ਬਾਅਦ ਜਾਂ ਕੋਈ ਵੀ ਬਿਮਾਰੀ ਹੋਵੇ, ਸਟ੍ਰੋਕ ਹੋਵੇ, you know, heart attack ਹੋ ਜੇ, ਜੋ ਮਰਜ਼ੀ ਹੋ ਜੇ, ਵੀਕਨੈਸ ਯੂਜੂਅਲੀ ਦਵਾਈਆਂ ਦੇ ਨਾਲ, ਮਸਾਜ ਦੇ ਨਾਲ, ਟ੍ਰੀਟਮੈਂਟ ਦੇ ਨਾਲ ਵੀਕਨੈਸ ਠੀਕ ਨਹੀਂ ਹੁੰਦੀ। ਵੀਕਨੈਸ ਯੂਜੂਅਲੀ ਐਕਸਰਸਾਈਜ਼ ਨੂੰ ਹੀ ਰਿਸਪੌਂਡ ਕਰਦੀ ਹੈ। ਸੋ ਮੈਂ ਕਿਹਾ ਵੀ ਅੱਜ ਅਸੀਂ ਥੋੜ੍ਹੀ ਜਿਹੀ ਐਕਸਰਸਾਈਜ਼ ਬਾਰੇ ਗੱਲ ਕਰਦੇ ਹਾਂ, ਕਿਉਂਕਿ ਏਜ ਵੀ, ਜਦੋਂ ਬੰਦਾ ਏਜ ਹੋਵੇ, ਮਸਲਸ ਆਪੇ ਵੀਕ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀਆਂ ਨੇ। ਸੋ ਉਹਨੂੰ ਚੇਂਜ ਕਰਨ ਦੀ ਜਾਂ ਟ੍ਰੀਟ ਕਰਨ ਦੀ ਅਗੇਨ ਐਕਸਰਸਾਈਜ਼ ਬਹੁਤ ਹੀ ਜ਼ਰੂਰੀ ਹੁੰਦੀ ਹੈ। ਸੋ
ਇਹਨਾਂ ਦੇ ਪਰਿਵਾਰਕ ਜਿਹੜੀ ਆਰਥਿਕ ਹਾਲਤ ਆ, ਉਹ ਇੰਨੀ ਚੰਗੀ ਨਹੀਂ ਸੀ। ਜਿਹੜਾ ਸਕਾਲਰਸ਼ਿਪ ਸੀ, ਉਹ ਮਸਾਂ ਇਹਨਾਂ ਦੇ ਖਰਚੇ ਮੀਟ ਕਰਦਾ ਸੀ। ਇਹਨਾਂ ਦੀ ਸਿਸਟਰ ਨੇ ਬਾਇਓਗ੍ਰਾਫੀ ਲਿਖੀ ਹੈ, ਉਹਦੇ ਚੋਂ ਕਹਿੰਦੇ ਕਿ ਕਈ ਵਾਰ ਇਹਨਾਂ ਕੋਲ ਇੰਨੇ ਪੈਸੇ ਨਹੀਂ ਸੀ ਹੁੰਦੇ ਕਿ ਖਾਣਾ ਵੀ ਚੰਗੀ ਤਰ੍ਹਾਂ ਖਾ ਸਕਣ।
ਉਹ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰੀ ਦੀ, ਤੇ 40 ਤੋਂ ਵੱਧ ਹੋਰ ਉਹ ਸ਼ਹੀਦ ਉਹਨਾਂ ਨਾਲ ਸ਼ਹੀਦ ਹੋਏ। ਉਹ ਸਾਰੀ ਦੁਨੀਆ ਵਿੱਚ ਉਹਨਾਂ ਨੂੰ ਜਿਹੜਾ ਉਹਨਾਂ ਦਾ ਸ਼ਹੀਦੀ ਪੁਰਬ ਮਨਾਇਆ ਗਿਆ।
ਮੈਂ ਤਾਂ ਸੁਸਾਇਟੀਆਂ ਨੂੰ ਹਸਪਤਾਲ ਕਹਿੰਦਾ ਹੁੰਦਾ
ਆ ਜੀ, ਸਤਿ ਸ੍ਰੀ ਅਕਾਲ।
ਕਿਉਂਕਿ ਵੱਡੇ ਹਸਪਤਾਲ 'ਚ ਤਾਂ ਸਾਡੀਆਂ ਬਿਮਾਰੀਆਂ ਦਾ ਇਲਾਜ ਹੁੰਦਾ, ਤੇ ਆਹ ਸੁਸਾਇਟੀਆਂ ਦੇ ਹਸਪਤਾਲਾਂ 'ਚ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ। ਜਲਦੀ ਵੀ ਇੱਥੇ ਬੈਠਾ ਵੀ ਹੋ ਵੀ ਕਿਸੇ ਨੇ ਗੱਲ ਚਲਾਈ ਸੀ, ਉਹ ਮੇਰਾ ਲੜਕਾ ਹੈ ਜਿਹੜਾ ਕੈਂਸਰ ਵਾਲਾ, ਉਹਨੂੰ ਆ ਅਕਤੂਬਰ 'ਚ ਆਪਣੇ ਪ੍ਰਧਾਨ ਮੰਤਰੀ ਨੇ ਆਟਵਾ ਸੱਦ ਕੇ ਸਨਮਾਨਿਤ ਕੀਤਾ ਹੈ ਔਰ ਕਿਹਾ ਕਿ ਤੂੰ ਮਨੁੱਖਤਾ ਦੇ ਬਹੁਤ ਚੰਗੇ ਕੰਮ ਕਰ ਰਿਹਾ। ਔਰ ਮੈਂ ਤੁਹਾਡਾ ਮੈਂਬਰ ਬਣ ਗਿਆ। ਹੁਣ ਜਦੋਂ ਕਿਤੇ ਆਇਆ, ਉਹਨੂੰ ਮੈਂ ਸੋਸਾਇਟੀ 'ਚ ਵੀ ਲੈ ਗਿਆ ਸੀ ਗੁਰਦੁਆਰੇ ਵਾਲੇ ਤੇ ਉਹਨਾਂ ਨੇ ਕਿਹਾ ਸੀ ਵੀ ਬੁਲਾਉਣਾ। ਤੁਹਾਡੇ ਨਾਲ ਵਾਅਦਾ ਕਰਦਾ ਵੀ ਆਪਣੀ ਸੁਸਾਇਟੀ ਵੀ ਉਸ ਨੂੰ ਮੈਂ ਲੈ ਕੇ ਆਊਂ ਔਰ ਕੈਂਸਰ ਬਾਰੇ ਗੱਲਾਂ ਦੱਸਾਂ। ਆਹ ਭਾਈ ਸਾਹਿਬ ਨੇ ਕੈਂਸਰ ਦੀਆਂ ਗੱਲਾਂ ਕਰੀਆਂ, ਉਹਨੇ ਉਹਦੇ ਉੱਥੇ ਇਹ ਦੱਸਿਆ ਸੀ ਵੀ ਇੱਕ ਤਾਂ ਕੈਂਸਰ ਦਾ ਇਲਾਜ ਕੋਈ ਨਹੀਂ, ਜਦੋਂ ਹੋ ਗਿਆ ਪਹਿਲੀ ਸਟੇਜ ਹੈ ਮੁੜ ਕੇ ਕੋਈ ਇਲਾਜ ਨਹੀਂ, ਪਰ ਇਹ ਤੋਂ ਬਚਣ ਦੇ ਕਾਰਨ ਹੈ ਵੱਧ ਤੋਂ ਵੱਧ ਜਿੰਨੀ ਸੈਰ ਹੁੰਦੀ ਹੈ ਕਰੋ, ਜਿੰਨੀ ਵੀ ਹੋ ਸਕਦੀ ਸੈਰ ਕਰੋ, ਇਕੱਲੇ ਨਾ ਬੈਠੋ। ਚਿੰਤਾ ਕਰੀ ਜਾਂਦੇ ਘਰ ਬੈਠੇ, ਨੂੰਹ ਨੇ ਕਹਿਤਾ, ਮੁੰਡੇ ਨੇ ਕਹਿਤਾ, ਉਹ ਵੀ ਇੱਕ ਬਿਮਾਰੀ ਹੈ ਕੈਂਸਰ। ਤੇ ਰਾਤ ਨੂੰ ਰੋਟੀ ਥੋੜ੍ਹੀ ਖਾਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਜਦੋਂ ਹੁਣ ਆਇਆ ਨਾ, ਆਉਂਦਾ ਤਾਂ ਸਾਲ ਦੋ ਸਾਲ ਹੀ ਹਾਂ, ਆਪਣੀ ਸੁਸਾਇਟੀ 'ਚ ਵੀ ਮੈਂ ਉਹਨੂੰ ਲੈ ਕੇ ਆਊਂ। ਆ ਜਿਹੜਾ ਕੈਂਸਰ ਦੀ ਬਿਮਾਰੀ ਚੱਲੀ, ਇਹਦੇ ਬਾਰੇ ਕੁਛ ਨਾ ਕੁਛ ਆਪਾਂ ਨੂੰ ਗੱਲਾਂ ਦੱਸੂਗਾ। ਅੰਤ ਵਿੱਚ ਇਹਨਾਂ ਨੂੰ ਵੀ ਇੱਥੇ ਮੈਨੂੰ ਮੈਂਬਰ ਵੀ ਬਣਾ ਲਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿ ਪਲੀਜ਼ ਸਿਰਫ 2 ਜਾਂ 3 ਮਿੰਟ ਆਪਣੇ ਮਨਾਂ ਨੂੰ ਕਰੋ ਇਕਾਗਰ। ਆਪਾਂ ਉਸ ਸਿਚੁਏਸ਼ਨ ਨੂੰ ਮਹਿਸੂਸ ਕਰੋ ਜਿਹੜਾ ਭਾਣਾ ਇਹਨਾਂ ਦਿਨਾਂ 'ਚ ਵਰਤਿਆ। ਆਪਾਂ ਸਾਰੇ ਬਾਲ ਬੱਚਿਆਂ ਵਾਲੇ ਆ, ਕਿਸੇ ਦੇ ਪਰਿਵਾਰ ਵਿੱਚੋਂ ਪਰਮਾਤਮਾ ਨਾ ਕਰੇ ਕੋਈ ਇੱਕ ਵਿਛੋੜਾ ਪੈ ਜਾਵੇ ਤਾਂ ਉਹ ਸਾਰਾ ਪਰਿਵਾਰ ਹਿੱਲ ਜਾਂਦਾ।
ਫਿਰ ਤੁਸੀਂ ਆਪਣਾ ਕਲਚਰ, ਆਪਣੀ ਬੈਕਗ੍ਰਾਉਂਡ ਬਾਕੀ ਲੋਕਾਂ ਨਾਲ ਸ਼ੇਅਰ ਕਰਦੇ ਹੋ, ਉਸਦੇ ਵਿੱਚ ਉਹ you can apply for some funding. ਮੈਂ ਦੱਸਾਂਗਾ, ਮੈਂ ਸਭ ਵਾਸਤੇ ਸਭ ਦਾ ਨਾਮ ਲਿਆ, ਲੇਕਿਨ ਉਹਨੂੰ ਦੱਸਾਂਗਾ ਕਿਸ ਤਰ੍ਹਾਂ ਅਪਲਾਈ ਕਰੀਦਾ। ਇੱਕ ਬਹੁਤ ਬੜੀ ਇੰਪੋਰਟੈਂਟ ਚੀਜ਼ ਹੈ ਐਂਟੀ ਰੇਸਿਜ਼ਮ ਦੇ ਉੱਤੇ ਵੀ ਨਾ ਫੰਡਿੰਗ ਅਵੇਲੇਬਲ। ਤੁਸੀਂ you can get some expert here to talk about the downside of.
है राहें वो आए न आए, जमी है निगाहें, सितारों ने झुक झुक
देखी है राहें, ये दिल बदगुमां है, नजर को यकीन है। ये दिल बदगुमां है, नजर को यकीन है। ये माना कि महफिल, ये माना कि महफिल जवां है, हसीं है, तू जो नहीं है तो कुछ भी नहीं है। समझ में न आए ये क्या माजरा है, समझ में न आए ये क्या माजरा है।
ਪ੍ਰਾਰਥਨਾ ਕਰਦੇ ਹਾਂ। ਜਦੋਂ ਕਿਸੇ ਹਸਪਤਾਲ ਤੇ ਬੰਬ ਡੇਗਦਾ ਹੈ, ਉਹ ਜਿਹੜੇ ਬੱਚੇ ਹੁੰਦੇ ਆ, ਉਹ ਸਾਡੇ ਬੱਚਿਆਂ ਵਰਗੇ ਹੁੰਦੇ ਆ। ਜਦੋਂ ਕਿਸੇ ਸਕੂਲ ਤੇ ਬੰਬ ਡੇਗਦਾ ਹੈ, ਉਹ ਬੱਚਿਆਂ ਦੀ ਕਿਸੇ ਦਾ ਕੀ ਵਿਗਾੜਿਆ ਹੁੰਦਾ ਹੈਗਾ। ਇਹ ਮਨੁੱਖਤਾ ਇੰਨੀ ਸਾਇੰਸ ਤਰੱਕੀ ਕਰਕੇ ਇਹ ਕੀ ਕੁਝ ਹੋਈ ਜਾਂਦਾ ਹੈ। ਮੈਂ ਨਹੀਂ ਚਾਹੁੰਦਾ ਕਿ ਅਗਲੇ ਸਾਲ ਜਿਹੜਾ ਹੈਗਾ ਇਹ ਕੁਝ ਹੁੰਦਾ ਰਹੇ। ਇਹ ਜੋ ਕੁਝ ਹੋ ਰਿਹਾ, ਇਹ ਸਾਡੇ ਤੇ ਕੀ ਅਸਰ ਪਾਉਂਦਾ ਹੈ।
ਇਹਨਾਂ ਨਾਲ ਮੇਰੇ ਰਿਲੇਸ਼ਨ ਕੋਈ 15 ਸਾਲ ਤੋਂ ਪਹਿਲਾਂ ਦੇ ਨੇ। ਮੰਤਰੀ ਜੀ ਨੇ, ਇਮੀਗ੍ਰੇਸ਼ਨ ਦੇ ਮੰਤਰੀ ਨੇ ਸਾਡੇ ਇੱਥੇ, ਤੇ ਉਹ ਸਾਡੇ ਵਿੱਚ ਆਏ ਨੇ। ਮੈਂ ਉਹਨਾਂ ਦਾ ਆਉਣ ਦਾ ਬਹੁਤ ਬਹੁਤ ਆਪਣੇ ਪੁਰਾਣੇ ਦੋਸਤ ਦਾ welcome ਕਰਦਾ। ਇੱਕ ਸਾਡੀ ਛੋਟੀ ਭੈਣ ਗੁਰਮੀਤ ਕੌਰ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਇਹ ਗੁਰਮੀਤ ਜੀ ਇੱਥੇ ਆਏ ਨੇ, ਮੇਰੀ ਬੇਟੀ ਦੇ ਬਹੁਤ ਅੱਛੇ ਦੋਸਤ ਨੇ। Darshan Singh Kang, ex member parliament, ਇਹਨਾਂ ਨਾਲ ਮੇਰੇ ਬਹੁਤ ਪਿਆਰੇ ਪੁਰਾਣੇ ਰਿਲੇਸ਼ਨ ਨੇ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਸੰਤ ਸਿੰਘ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਰਹੇ ਨੇ, ਇਹਨਾਂ ਦਾ ਬੇਟਾ ਕੈਂਸਰ ਦੇ ਉੱਪਰ ਬਹੁਤ ਬੜੀ ਸੇਵਾ ਕਰ ਰਹੇ ਨੇ, ਕੁਲਵੰਤ ਸਿੰਘ।
ਥੋੜ੍ਹੇ ਜਿਹੇ ਵਿਚਾਰ ਮੈਂ ਜੋ ਮੈਂ ਰਿਫਲੈਕਟ ਕੀਤਾ ਪਿਛਲੇ ਦਿਨਾਂ ਵਿੱਚ, ਮੈਂ ਉਹ ਆਪਣੇ ਸ਼ੇਅਰ ਕਰਨਾ ਚਾਹੁੰਦੀ ਹੈਗੀ ਹਾਂ। ਸੋ ਆਪਾਂ ਸ਼ਹੀਦੀ ਹਫਤਾ ਮਨਾਇਆ 20 ਤਰੀਕ ਤੋਂ ਲੈ ਕੇ 27 ਤਰੀਕ ਤੱਕ। ਆਪਾਂ ਇੱਥੇ ਦੂਰ ਬੈਠੇ ਹੋਏ ਆਪਾਂ ਆਪਣੇ ਦਿਨਾਂ ਦਾ ਬਹੁਤ ਕਰਦੇ ਹੈਗੇ ਆ ਕਿ 20 ਨੂੰ ਕੀ ਹੋਇਆ, 21 ਨੂੰ ਕੀ ਹੋਇਆ, 22 ਨੂੰ ਕੀ ਹੋਇਆ, ਇਸ ਬਾਰੇ ਆਪਾਂ ਰਿਫਲੈਕਟ ਕਰਦੇ ਹੈਗੇ ਆ। ਪਰ ਜਦੋਂ ਆਪਾਂ ਇੰਡੀਆ ਜਾਂਦੇ ਹੈਗੇ ਆ, ਅਕਸਰ ਆਪਾਂ ਭੁੱਲ ਜਾਂਦੇ ਹੈਗੇ ਆ ਆਪਣੇ ਹਿਸਟੋਰੀਕਲ ਜਿਹੜੇ ਆਪਣੇ ਗੁਰਦੁਆਰੇ ਸਾਹਿਬ ਜਿਹੜੇ ਆਪਣੇ ਉੱਥੇ ਹੈਗੇ ਨੇ, ਉੱਥੇ ਵਿਜ਼ਿਟ ਕਰਨਾ ਆਪਾਂ ਭੁੱਲ ਜਾਂਦੇ ਹੈਗੇ ਆ। ਐਂਡ let me ਨੋ ਜੇ ਪਲੀਜ਼ ਜੇ ਮੈਂ ਗਲਤ ਹੈਗੀ ਆ।
ਆਪਾਂ ਅਕਸਰ ਜ਼ਿਆਦਾ ਸ਼ਾਪਿੰਗ ਵਗੈਰਾ ਵਿੱਚ ਜਾਂ ਰਿਸ਼ਤੇਦਾਰਾਂ ਵਿੱਚ, ਉਹ ਵੀ ਜ਼ਰੂਰੀ ਬਹੁਤ ਹੈਗਾ, ਪਰ ਆਪਾਂ ਭੁੱਲ ਜਾਂਦੇ ਆ ਕਿ ਆਪਣੀ ਜਿਹੜੀ ਹਿਸਟਰੀ ਹੈਗੀ ਹੈ ਜਾਂ ਰੂਟਸ ਜਿਹੜੀਆਂ ਜਿੱਥੋਂ ਆਪਾਂ ਬਿਲੋਂਗ ਕਰਦੇ ਹੈਗੇ ਆ, ਉਹਨਾਂ ਨੂੰ ਵੀ ਆਪਾਂ ਜੋੜ ਕੇ ਰੱਖੀਏ। ਇੱਥੇ ਦੂਰ
ਚੱਕ ਦੇ ਫੱਟੇ। ਇਹ ਮੈਨੂੰ ਇਹਦਾ ਜਵਾਬ ਚਾਹੀਦਾ ਕਿ ਵੀ ਇਹ ਪ੍ਰੋਵਰਬ ਜਿਹੜਾ ਮੁਹਾਵਰਾ ਹੈਗਾ, ਕਿੱਦਾਂ ਇਸਤੇਮਾਲ ਕਰਦੇ ਆ, ਕਿਉਂ ਇਸਤੇਮਾਲ ਕਰਦੇ ਆ, ਕਿਉਂ ਬਣਿਆ? ਕੋਈ ਵੀ ਮੈਨੂੰ ਦੱਸ ਸਕਦਾ ਹੈਗਾ?
ਚੱਕ ਦੇ ਫੱਟੇ, ਇਹ ਪੰਜਾਬੀ ਦਾ ਪੇਂਡੂ ਮੁਹਾਵਰਾ ਹੈ ਜੀ। ਕੋਈ ਵੀ ਕੰਮ ਆਪਾਂ ਸ਼ੁਰੂ ਕਰਦੇ ਹਾਂ, ਸਾਨੂੰ ਲੱਗਾ ਪੂਰੀ ਲਗਨ ਨਾਲ, ਪੂਰੀ ਹਿੰਮਤ ਨਾਲ, ਮਿਹਨਤ ਨਾਲ, ਦ੍ਰਿੜ ਇਰਾਦੇ ਨਾਲ ਉਹਨੂੰ ਕਰਨਾ, ਉਹਨੂੰ ਪੂਰਾ ਕਰਕੇ ਹਟਣਾ ਅਸੀਂ। ਇਹਨੂੰ ਕਹਿੰਦੇ ਚੱਕ ਦੇ ਫੱਟੇ, ਕਿ ਕਿਸੇ ਵੀ ਕੰਮ ਨੂੰ ਦ੍ਰਿੜ ਇਰਾਦੇ ਨਾਲ, ਹਿੰਮਤ ਨਾਲ, ਹੌਸਲੇ ਨਾਲ ਪੂਰਾ ਕਰਨਾ, ਇਹ ਪੰਜਾਬੀ ਦਾ ਚੱਕ ਦੇ ਫੱਟੇ ਹੈ ਜੀ।
देने वाले सुन, जिंदगी देने वाले सुन, तेरी दुनिया से दिल भर गया।
ਲੱਕੜ ਦੇ ਕੰਮ ਦੇ ਲਈ ਤੁਹਾਨੂੰ ਥੋੜ੍ਹਾ ਤਕੜਾ ਹੋਣਾ ਜਿਹੜਾ ਹੈਗਾ ਆਪਣਾ ਪੰਜਾਬੀਆਂ ਦੇ ਵਿੱਚ ਇੱਕ ਆਮ ਹੈਗਾ ਕਿ ਵੀ ਇਹ ਬੰਦਾ ਬੜਾ ਤਕੜਾ ਹੈ, ਇਹ ਬੜਾ ਨਰੋਆ ਹੈ। ਤੇ ਉਹ ਜਦੋਂ ਗੋਰਿਆਂ ਨੂੰ ਵਰਕਰਾਂ ਦੀ ਲੋੜ ਪੈਂਦੀ ਸੀ, ਉਹ ਇਹ ਨਹੀਂ ਸੀ ਕਹਿੰਦੇ ਕਿ ਇਹਨੂੰ ਇੰਗਲਿਸ਼ ਆਉਂਦੀ ਹੈ, ਉਹ ਕਹਿੰਦੇ ਹੁੰਦੇ ਸੀ ਕਿ ਇਹ ਵੀ ਕੰਮ ਵੀ ਜ਼ੋਰ ਵਾਲਾ ਕੰਮ ਹੈ, ਕਿਉਂਕਿ ਫੱਟੇ ਕੀ ਸੀ ਕਿ ਜਦ ਚੀਰ ਚੀਰ ਕੇ ਇਕੱਠੇ ਹੋ ਜਾਂਦੇ ਸੀ ਨਾ, ਉਹਨਾਂ ਨੂੰ ਇਕੱਠਿਆਂ ਨੂੰ ਇੱਕ ਪਾਇਲ ਦੇ ਵਿੱਚ ਇਕੱਠੇ ਕਰਨਾ ਉਹ ਜਿਸਮਾਨੀ ਜ਼ੋਰ ਦਾ ਕੰਮ ਹੁੰਦਾ ਸੀ। ਸੋ ਇਸ ਕਰਕੇ ਜਿਹੜਾ ਨਾ ਉਹ ਨਾਲ ਦਾ ਕਹਿੰਦਾ ਹੁੰਦਾ ਸੀ, ਉਹ ਕੀ ਕੰਮ ਕਰਦਾ? ਉਹ ਫੱਟੇ ਚੱਕਦਾ। ਉਹ ਫੱਟੇ ਚੱਕਣ ਦਾ ਜਿਹੜਾ ਸੀਗਾ ਅਸਲ ਦੇ ਵਿੱਚ ਭਾਰਾ ਕੰਮ ਸੀ ਕੋਈ, ਉੱਥੇ ਬੋਰੀਆਂ ਤਾਂ ਹੈ ਨਹੀਂ ਸੀ। ਹੁਣ ਜੇ ਅਸੀਂ ਕਹਿ ਦਿੰਦੇ ਹਾਂ ਭਲਵਾਨ ਬੋਰੀਆਂ ਚੱਕਦੇ ਸੀ ਇੰਡੀਆ 'ਚ, ਉਹਦੀ ਕੋਈ ਗੱਲ ਬਣੀ ਨਹੀਂ। ਇੱਥੇ ਕੀ ਹੋਇਆ ਕਿ ਵੈਨਕੂਵਰ 'ਚ ਖਾਸ ਕਰਕੇ ਉਹ ਜਿਹੜਾ ਕੰਮ ਸੀਗਾ ਉਹ ਲੱਕੜ ਦਾ ਹੋਣ ਕਰਕੇ ਫਿਰ ਉਹ ਇੱਕ ਮੁਹਾਵਰਾ ਹੀ ਬਣ ਗਿਆ ਵੀ ਫੱਟੇ ਚੱਕੀ ਜਾਂਦਾ, ਇਹ ਕੀ ਕੰਮ ਕਰਦਾ? ਫੱਟੇ ਚੱਕਦਾ। ਸੋ ਇਹ ਮਤਲਬ ਫੱਟੇ ਚੱਕਦਾ ਹੈ, ਇਹ ਕੋਈ ਇਤਿਹਾਸ ਤਾਂ ਨਹੀਂ ਹੈ, ਇਤਿਹਾਸ ਹੈ।
ਰਿਵਰ ਕ੍ਰੋਸ ਕਰਨਾ ਹੁੰਦਾ ਸੀ ਉਹਨਾਂ ਨੇ, ਤੇ ਉਹ ਉੱਥੇ ਟੈਂਪਰੇਰੀ ਬ੍ਰਿਜ ਬਣਾਉਂਦੇ ਸੀਗੇ। ਉਹ ਜਦੋਂ ਮੁਗਲ ਉਹਨਾਂ ਨੂੰ ਡਰ ਲੈਂਦੇ ਸੀ, ਰਿਟਰੀਟ ਕਰਦੇ ਸੀ, ਉੱਥੇ ਫੱਟੇ ਚੱਕ ਕੇ ਵਾਪਸ ਆ ਜਾਂਦੇ ਸੀ। ਫਿਰ ਉਹ ਕਹਿੰਦੇ ਫੱਟੇ ਚੱਕਦੇ ਸਾਰੇ। That was that.
ਠੀਕ ਆ, I accept that question answer, but still, real real ਕਿੱਥੋਂ ਸ਼ੁਰੂ ਹੋਇਆ? ਰੀਅਲ ਰੀਅਲ ਕਿੱਥੋਂ ਸ਼ੁਰੂ ਹੋਇਆ? But still, ਇਹਦਾ ਜਿਹੜਾ ਇੱਕ ਮੇਨ ਹੈਗਾ ਉਹ ਦੱਸੋ। ਹਾਂਜੀ, ਸਭ ਆਪਣਾ ਆਪਣਾ ਦਿਮਾਗ ਇਸਤੇਮਾਲ ਕਰੋ, ਕਿਉਂ ਬਣਿਆ?
Very good question.
Waheguru ji ਕਾ ਖਾਲਸਾ, ਵਾਹਿਗੁਰੂ।
ਸਾਡੇ ਪਹਿਲੇ ਬੁਲਾਰੇ ਜਿਹੜੇ ਆ, ਉਹ ਬੇਟਾ ਡਾਕਟਰ ਅਰਜਨ ਘੁੰਮਣ ਨੇ। ਇਹਨਾਂ ਨੇ ਤੁਹਾਡੇ ਨਾਲ ਹੈਲਥ ਦੇ ਸੰਬੰਧ ਵਿੱਚ ਕਾਫੀ ਟਿਪਸ ਸਾਂਝੀਆਂ ਕਰਨੀਆਂ ਨੇ ਕਿ ਆਪਣੀ ਏਜ ਗਰੁੱਪ ਜਿਹੜੀ ਹੈ, ਹੈ ਵੀ ਇਹ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਬਲੱਡ ਦੀ ਪ੍ਰੋਬਲਮ ਹੈ। ਸੋ ਪਲੀਜ਼ ਇਹਨਾਂ ਦੇ ਵਿਚਾਰ ਧਿਆਨ ਨਾਲ ਸੁਣੋ। ਡਾਕਟਰ ਅਰਜੁਨ ਘੁੰਮਣ ਜੀ, ਪਲੀਜ਼।
Alright, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਡਾਕਟਰ ਅਰਜੁਨ ਘੁੰਮਣ। ਮੈਂ ਇਸ ਵੇਲੇ ਡਾਕਟਰ ਅਨੋਏ ਕੈਂਸਰ ਸੈਂਟਰ ਵਿੱਚ, ਆਰਥਰ ਚਾਈਲਡ ਕੈਂਸਰ ਸੈਂਟਰ। ਪਹਿਲਾਂ ਮੈਂ ਟੌਮ ਬੇਕਰ ਵਿੱਚ ਕੰਮ ਕਰਦਾ ਸੀ, ਹੁਣ ਪਿਛਲੇ 2-3 ਮਹੀਨਿਆਂ ਤੋਂ ਮੈਂ ਆਰਥਰ ਚਾਈਲਡ ਤੇ ਕੰਮ ਕਰ ਰਿਹਾ। ਮੇਰੀ ਵਾਈਫ ਤੇ ਮੈਂ ਕੈਲਗਰੀ ਅਗਸਤ ਵਿੱਚ ਮੂਵ ਹੋਏ ਹਾਂ। ਮੇਰੀ ਮੈਡੀਕਲ ਸਪੈਸ਼ਲਟੀ ਹੈ ਕੈਂਸਰ ਫਿਜ਼ੀਆਟਰੀ। ਸੋ ਮੈਂ ਕੈਂਸਰ ਦਾ ਡਾਕਟਰ ਦੇਖਾ, ਮੈਂ ਕੀਮੋ।
ਥੋੜ੍ਹਾ ਜਿਹਾ।
ਜਨਮ ਦਿਨ ਦੀਆਂ ਬਹੁਤ ਮੁਬਾਰਕਾਂ। ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 1000। Happy birthday.
Birthday to you.
ਗਾਣਾ ਹੀ ਲਾ ਦਿੰਦੇ ਉਹ ਤੇ।
ਓਕੇ ਜੀ, thank you.
ਤੁਸੀਂ ਸਾਡੀ ਬਹੁਤ ਹੈਲਪ ਵੀ ਕੀਤੀ ਹੈ ਜੀ, ਮੈਂਬਰ ਵੀ ਬਣੇ ਆ ਸਾਡੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਅੰਕਲ ਜੀ, ਤੁਸੀਂ ਵੀ ਆਇਓ ਨਾਲ।
ਹਰਗਨ ਜੌਲ ਜੀ। ਇਕੱਠੇ ਨਹੀਂ, ਇਕੱਲੇ ਇਕੱਲੇ ਲਾਉਣੇ ਸੀ, ਓਕੇ।
ਓਕੇ ਜੀ, ਇੱਧਰ ਦੇਖ ਰਹੇ।
ਜਪਜੀਤ, ਈਸ਼ਾ।
ਨਾਰਥ ਕੈਲਗਰੀ ਸੀਨੀਅਰ ਸੁਸਾਇਟੀ ਜਦੋਂ ਦੀ ਹੋਂਦ ਦੇ ਵਿੱਚ ਆਈ ਆ, ਅੱਜ ਇਹਦੀ ਚੌਥੀ ਮੀਟਿੰਗ ਹੋ ਰਹੀ ਆ। ਲਿਵਿੰਗਸਟਨ ਕਮਿਊਨਿਟੀ ਹਾਲ ਦੇ ਵਿੱਚ ਇਹ ਮੀਟਿੰਗ ਹੋਈ ਅੱਜ ਦੀ। ਸਾਡੇ ਨਾਲ ਨੇ ਸ਼ਾਮਲ ਇਸ ਸੰਸਥਾ ਦੇ ਪ੍ਰਧਾਨ ਸਰਦਾਰ ਸੰਤੋਖ ਸਿੰਘ ਕੰਦੋਲਾ। ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
Thank you ਜੀ, thank you.
ਅੱਜ ਦੀ ਜਿਹੜੀ ਮੀਟਿੰਗ ਹੈ ਪ੍ਰਧਾਨ ਜੀ, ਮਤਲਬ ਕਿਵੇਂ ਦੀ ਰਹੀ ਹੈ? ਮਤਲਬ ਇਕੱਠ ਦੇ ਪੱਖੋਂ, ਜਿਵੇਂ ਮੌਸਮ ਖਰਾਬ ਸੀ, ਤੇ ਕਿਸ ਤਰ੍ਹਾਂ ਦੀ ਰਹੀ ਅੱਜ ਦੀ ਮੀਟਿੰਗ, ਇਹਦੇ ਬਾਰੇ ਕੀ ਕਹੋਗੇ?
ਅੱਜ ਦੀ ਮੀਟਿੰਗ ਤਾਂ ਜੀ ਅਨਐਕਸਪੈਕਟਿਡ ਹੀ ਰਹੀ ਆ। ਅਸੀਂ ਸੋਚਦੇ ਸੀ ਇਦਾਂ ਦੇ ਵੈਦਰ 'ਚ ਸਨੋ ਪਈ ਆ, ਠੰਡ ਵੀ ਬਹੁਤ ਆ, ਬੰਦੇ ਇੰਡੀਆ ਨੂੰ ਬਹੁਤ ਗਏ ਆ ਵੀ 50-60 ਬੰਦੇ ਹੋਣਗੇ ਸ਼ਾਇਦ, ਪਰ it's more than 90, 90 ਤੋਂ ਜ਼ਿਆਦਾ ਬੰਦੇ ਇਦਾਂ ਦੇ ਵੈਦਰ 'ਚ ਵੀ ਆ ਗਏ। ਅਸੀਂ ਸਾਰਿਆਂ ਦਾ thank you ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ।
ਤੇ ਇਹ ਭਵਿੱਖ ਦੇ ਵਿੱਚ ਜਿਹੜੇ ਤੁਸੀਂ ਮੈਂਬਰਸ਼ਿਪ ਵੀ ਮੈਂਬਰ ਬਣਾ ਰਹੇ ਹੋ, ਹੋਰ ਜਿਹੜੇ ਸੀਨੀਅਰਸ ਹੈਗੇ ਨੇ, ਤੇ ਭਵਿੱਖ 'ਚ ਕੀ ਗਤੀਵਿਧੀਆਂ ਰਹਿਣਗੀਆਂ ਜਾਂ ਕਦੋਂ ਹੁਣ ਜਿਹੜੀ ਨੈਕਸਟ ਮੀਟਿੰਗ ਜਿਹੜੀ ਆ ਉਹ ਨਵੇਂ ਸਾਲ 'ਚ ਕਦੋਂ ਹੋਏਗੀ?
ਹਾਂਜੀ, ਹਾਂਜੀ, ਨੈਕਸਟ ਮੀਟਿੰਗ ਸਾਡੀ ਹੈਗੀ ਹੈ ਜੀ 22 ਜਨਵਰੀ, ਦਿਨ ਬੁੱਧਵਾਰ, 11 ਵਜੇ ਤੋਂ ਲੈ ਕੇ 3 ਵਜੇ ਤੱਕ। ਤੇ ਉਹਦੇ ਲਈ ਅਸੀਂ ਮੈਂਬਰਸ਼ਿਪ ਫੀਸ ਰੱਖੀ ਆ $30। ਜਿਹੜੇ ਹੁਣ ਤੱਕ ਮੈਂਬਰ ਇਸ ਸਾਲ ਦੇ ਸੀਗੇ, ਉਹ ਰੀਨਿਊ ਕਰਾਉਣਾ ਚਾਹੁੰਦੇ ਆ ਤੇ ਉਹ ਜਲਦੀ ਤੋਂ ਜਲਦੀ ਕਰਾ ਲੈਣ, ਕਿਉਂਕਿ ਟੋਟਲ ਅਸੀਂ ਮੈਂਬਰ 100 ਕੁ ਲੈਣਾ, ਜਿਹਦੇ ਵਿੱਚੋਂ 60-65 ਬੰਦੇ ਸਾਡੇ ਕੋਲ ਹੋ ਗਏ ਆਲਰੇਡੀ। ਤੇ ਅਸੀਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਬਾਅਦ ਦੇ ਵਿੱਚ ਇਤਰਾਜ਼ ਨਾ ਕਰਿਓ। ਜੇ ਕਿਸੇ ਨੇ ਇੰਡੀਆ ਨੂੰ ਵੀ ਜਾਣਾ, ਆਪਣੇ ਕਿਸੇ ਯਾਰ ਦੋਸਤ ਰਿਸ਼ਤੇਦਾਰ ਨੂੰ ਕਹਿ ਜਾਵੇ ਤੇ ਉਹ ਆਪਣਾ ਮੈਂਬਰਸ਼ਿਪ ਦੀ ਫੀਸ ਦੇ ਦੇਣ ਤੇ ਮੈਂਬਰ ਬਣ ਜਾਣ।
ਇਹ 100 ਮੈਂਬਰ ਹੀ ਕਿਉਂ ਲੈਣਾ? ਅੱਗੇ ਤੁਸੀਂ ਇਹ ਪਿਛਲੀ ਮੀਟਿੰਗ ਦੇ ਵਿੱਚ ਦੱਸਿਆ ਸੀ ਵੀ 133 ਮੈਂਬਰ ਨੇ ਤੁਹਾਡੇ।
ਹਾਂਜੀ।
ਹੁਣ ਇਹ 100 ਮੈਂਬਰਾਂ ਦੀ ਸ਼ਰਤ ਕਿਵੇਂ ਲੱਗ ਗਈ?
ਉਹ ਐਕਚੁਅਲੀ ਜੀ ਅਸੀਂ ਆਉਣ ਵਾਲੇ ਫਿਊਚਰ 'ਚ ਕਈ ਨਵੀਆਂ ਐਕਟੀਵਿਟੀਜ਼ ਕਰਨੀਆਂ ਚਾਹੁੰਦੇ ਹਾਂ। ਇੱਕ ਤਾਂ ਜੇ ਅਸੀਂ ਹਾਲ ਦੇ ਵਿੱਚ ਮੀਟਿੰਗ ਕਰਦੇ ਹਾਂ, ਇਹਦੀ ਕਪੈਸਿਟੀ 110 ਮੈਂਬਰਾਂ ਦੀ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਜ਼ਿਆਦਾ ਮੈਂਬਰ ਹੋਣ ਤੇ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਆਵੇ। ਦੂਸਰਾ, ਅਸੀਂ ਅਜੇ ਤੱਕ ਗੌਰਮੈਂਟ ਤੋਂ ਕੋਈ ਸਾਨੂੰ ਫੰਡ ਫੁੰਡ ਨਹੀਂ ਮਿਲਿਆ। ਅਸੀਂ ਆਪ ਹੀ ਪੈਸੇ ਪੂਸੇ ਇਕੱਠੇ ਕਰਦੇ ਹਾਂ ਜਾਂ ਕੁਛ ਹੋਰ ਯਾਰ ਬੇਲੀ ਆ, ਉਹ ਪੈਸੇ ਪੂਸੇ ਦਿੰਦੇ ਆ। ਤੇ ਅਸੀਂ ਇਹਨਾਂ ਨੂੰ ਬਾਹਰ ਪਿਕਨਿਕ ਵਗੈਰਾ ਤੇ ਲਿਜਾਣਾ ਚਾਹੁੰਦੇ ਹਾਂ। ਉਹਦੇ ਲਈ ਅਸੀਂ ਮਤਲਬ ਜ਼ਿਆਦਾ ਬੰਦੇ ਹੈਂਡਲ ਨਹੀਂ ਕਰ ਸਕਦੇ, ਇਸ ਲਈ 100 ਕੁ ਬੰਦਾ ਰੱਖਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਆਪਣੀਆਂ ਕਾਰਾਂ ਕੂਰਾਂ ਦੇ ਵਿੱਚ ਪੰਜ ਪੰਜ ਚਾਰ ਚਾਰ ਬੰਦੇ ਜਾਇਆ ਕਰਾਂਗੇ। ਇਹ ਸਾਡਾ ਰੀਜ਼ਨ ਆ 100 ਬੰਦਾ ਰੱਖਣ ਦਾ।
ਠੀਕ ਹੈ। ਕੰਦੋਲਾ ਸਾਹਿਬ, ਸਾਡੇ ਚੈਨਲ ਤੋਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਤੁਸੀਂ, ਤੁਹਾਡੀ ਸੁਸਾਇਟੀ ਸੀਨੀਅਰਸ ਦੀ ਆ, ਤੁਸੀਂ ਸੀਨੀਅਰਸ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਸੀਨੀਅਰਸ?
ਅਸੀਂ ਸਾਰੇ ਸੀਨੀਅਰਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ, ਘਰਾਂ ਤੋਂ ਬਾਹਰ ਨਿਕਲੋ, ਹੱਸੋ ਖੇਡੋ, ਆਓ ਸਾਡੇ ਕੋਲ। ਸਾਡੇ ਕੋਲ ਨਹੀਂ ਆਉਣਾ, ਹੋਰ ਜਿਹੜੀਆਂ ਸੁਸਾਇਟੀਆਂ ਉਹਨਾਂ ਦੇ ਵਿੱਚ ਜਾਓ। ਘਰੇ ਹੀ ਬੈਠ ਕੇ ਡਿਪਰੈਸ਼ਨ 'ਚ ਜਾਓਗੇ, ਸਟ੍ਰੈਸ 'ਚ ਰਹੋਗੇ। ਇੱਥੇ ਆਉਂਦੇ ਆ, ਕੋਈ ਜ਼ਿਆਦਾ ਕੋਈ ਫੀਸ ਨਹੀਂ, 2-3 ਡਾਲਰ ਮਤਲਬ ਮੀਟਿੰਗ ਦੇ ਪੈਂਦੇ ਆ ਤੁਹਾਨੂੰ, ਤੇ ਇਹਦੇ ਵਿੱਚ ਐਂਟਰਟੇਨਮੈਂਟ, ਖਾਣ ਪੀਣ ਨੂੰ ਮਿਲਦਾ, ਚਾਹ ਪਾਣੀ, ਰੋਟੀ ਪਾਣੀ, ਸਾਰਾ ਕੁਝ। ਅਸੀਂ ਸਾਰੇ ਬੰਦਿਆਂ ਨੂੰ ਕਹਿੰਦੇ ਆ ਵੀ ਘੱਟੋ ਘੱਟ ਮਹੀਨੇ 'ਚ ਇੱਕ ਦੋ ਵਾਰੀ ਬਾਹਰ ਜ਼ਰੂਰ ਨਿਕਲੋ ਤਾਂ ਕਿ ਤੁਸੀਂ ਸਟ੍ਰੈਸ ਤੋਂ ਬਾਹਰ ਹੋਵੋ।
ਬਹੁਤ ਬਹੁਤ ਮਿਹਰਬਾਨੀ ਪ੍ਰਧਾਨ ਜੀ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।